ਇਕੱਠ ਆ, ਮੈਂ ਕਹਿੰਦਾ ਦੇਖ ਬੰਦੇ ਤੇ ਬੰਦਾ ਚੜ੍ਹਿਆ ਪਿਆ। ਓ ਭੰਡਾ, ਇੱਥੇ ਕੀ ਪ੍ਰੋਗਰਾਮ ਹੈ ਓਏ?
ਓ ਭੰਡਾ, ਤੈਨੂੰ ਨਹੀਂ ਪਤਾ ਕੀ ਪ੍ਰੋਗਰਾਮ ਆ?
ਕੀ ਪ੍ਰੋਗਰਾਮ ਆ ਭੰਡਾ?
ਉਹ ਅੱਜ 15 ਅਗਸਤ ਆ।
15 ਅਗਸਤ?
ਹਾਂ ਭੰਡਾ।
ਓ ਭੰਡਾ, ਓ ਮੈਂ ਤਾਂ ਕੁਝ ਹੋਰ ਹੀ ਸਮਝ ਗਿਆ ਸੀ।
ਓ ਤੂੰ ਕੀ ਸਮਝਿਆ?
ਓ ਮੈਂ ਤਾਂ ਕੁਝ ਹੋਰ ਹੀ ਸਮਝ ਗਿਆ ਸੀ।
ਕੀ ਸਮਝਿਆ?
ਮੈਂ ਕਿਤੇ ਤੇਰੀ ਘਰ ਵਾਲੀ ਤੇ ਲੜ ਕੇ ਜਾ ਕੇ ਸਾਰੇ ਫੈਸਲਾ ਕਰਾਉਣ ਆਏ ਨੇ।
ਓ ਜਾ ਓ ਭੰਡਾ, ਓ ਬੱਸ ਕਰਿਆ ਕਰ ਓ ਭੰਡਾ।
ਓ ਭੰਡਾ।
ਹਾਂ ਭੰਡਾ।
ਓ ਮੇਰੀ ਗੱਲ ਸੁਣ। ਉਹ ਕਹਿੰਦੇ ਅੱਧੀ ਰਾਤ ਕੱਲੇ ਤੁਰੀਏ ਨਾ ਰਾਤ ਨੂੰ।
ਰਾਤ ਨੂੰ।
ਓ ਬਸ ਆ ਜਾ, ਮਾਸਟਰ ਸਲੀਮ ਮੁੜਿਆ। ਉਹ ਕਹਿੰਦੇ ਅੱਧੀ ਰਾਤ ਨੂੰ ਕਰੇ ਤੁਰੀਏ ਨਾ ਕੱਲੇ ਰਾਤ ਨੂੰ, ਉਹ ਟਿੱਚਰ ਨਾ ਕਰੀਏ ਮਰਾਸੀ
ਰਾਤ ਨੂੰ।
ਓ ਭੰਡਾ, ਕੇਰਾਂ ਦੀ ਗੱਲ ਸੁਣ ਲੈ ਬਾਈ।
ਹਾਂ ਭੰਡਾ।
ਓ ਭੰਡਾ, ਮੇਰਾ ਹੋਇਆ ਨਵਾਂ ਨਵਾਂ ਵਿਆਹ।
ਵਿਆਹ ਹੋਇਆ।
ਭੰਡਾ, ਮੈਂ ਗਿਆ ਪਹਿਲੀ ਰਾਤ ਤੇ ਸਹੁਰੇ ਘਰ।
ਚਲੇ ਗਿਆ।
ਮੈਂ ਕਿਹਾ ਮੇਰੀ ਸੱਸ ਨੇ ਬਣਾਇਆ ਸਾਗ।
ਸਾਗ ਬਣਾਇਆ।
ਮੈਂ ਕਿਹਾ ਮੈਂ ਇੱਕ ਦਿਨ ਸਾਗ ਖਾਧਾ।
ਸਾਗ ਖਾਧਾ।
ਭੰਡਾ, ਦੂਏ ਦਿਨ ਸਾਗ।
ਸਾਗ।
ਭੰਡਾ, ਤੀਏ ਦਿਨ ਸਾਗ।
ਓ ਸਾਗ।
ਭੰਡਾ, ਚੌਥੇ ਦਿਨ ਸਾਗ।
ਸਾਗ।
ਭੰਡਾ, ਪੰਜਵੇਂ ਦਿਨ ਸਾਗ।
ਸਾਗ।
ਭੰਡਾ, ਛੇਵੇਂ ਦਿਨ ਮੇਰੀ ਸੱਸ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਪਤਾ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ, ਪੁੱਤ ਅੱਜ ਕੀ ਖਾਏਂਗਾ?
ਕੀ ਕਿਹਾ?
ਮੈਂ ਕਿਹਾ ਜੀ ਮੈਨੂੰ ਖੇਤਾਂ 'ਚ ਛੱਡਿਓ, ਮੈਂ ਆਪੇ ਚੱਕ ਲੂੰਗਾ।
ਓ ਜਾ ਓ ਭੰਡਾ।
ਓ ਭੰਡਾ, ਹੁਣ ਸਾਗ ਕਰੋ, ਹੁਣ ਦਿਨ ਸਾਗ।
ਬੱਸ ਕਰ ਭੰਡਾ।
ਆਓ ਭੰਡਾ, ਓ ਭੰਡਾ, ਓ ਮੈਂ ਸੁਣਿਆ ਤੈਨੂੰ ਪਿੱਛੇ ਜਿਹੇ ਨਾਕੇ ਤੇ ਰੋਕ ਲਿਆ ਸੀ।
ਓ ਆਹੋ ਭੰਡਾ ਯਾਰ, ਮੈਨੂੰ ਨਾਕੇ ਤੇ ਰੋਕ ਲਿਆ।
ਕੀ ਹੋ ਗਿਆ ਸੀ?
ਮੈਂ ਪਿੰਡ ਤੋਂ ਪੈਲ ਨੂੰ ਆਉਂਦਾ ਸੀ।
ਅੱਛਾ, ਪਿੰਡ ਤੋਂ ਪੈਲ ਨੂੰ ਆਉਂਦਾ ਸੀ।
ਅੱਗੇ ਲੱਗਿਆ ਹੋਇਆ ਸੀ ਨਾਕਾ।
ਨਾਕਾ।
ਮੈਨੂੰ ਪੁਲਿਸ ਵਾਲਿਆਂ ਨੇ ਘੇਰ ਲਿਆ।
ਘੇਰ ਲਿਆ।
ਕਹਿੰਦੇ ਕਾਗਜ਼ ਦਿਖਾ।
ਅੱਛਾ, ਕਾਗਜ਼ ਦਿਖਾ।
ਮੈਂ ਇੱਧਰ ਹੱਥ ਮਾਰਿਆ।
ਇੱਧਰ ਮਾਰਿਆ।
ਮੈਂ ਇੱਧਰ ਹੱਥ ਮਾਰਿਆ।
ਇੱਧਰ ਹੱਥ ਮਾਰਿਆ।
ਫਿਰ ਮੈਂ ਕਿਹਾ।
ਕੀ ਕਿਹਾ?
ਮੈਂ ਕਿਹਾ 2 ਮਿੰਟ ਰੁਕੋ, ਮੈਂ ਕਾਗਜ਼ ਚੁੱਕ ਕੇ ਲੈ ਕੇ ਆਇਆ।
ਓ ਫੱਟੇ ਮੂੰਹ ਤੇਰੇ। ਓ ਭੰਡਾ, ਓ ਭੰਡਾ, ਗੱਲ ਸੁਣ ਲੈ ਬਈ ਆਪਣੇ ਭੋਲੇ ਦੀ।
ਸੁਣਾ ਭੰਡਾ।
ਓ ਭੰਡਾ, ਭੋਲੇ ਕੋਲ ਹੋਇਆ ਜਵਾਕ।
ਭੋਲੇ ਕੋਲ ਜਵਾਕ?
ਹਾਂ, ਭੋਲੇ ਦੀ ਘਰ ਵਾਲੀ ਕੋਲ। ਓ ਭੰਡਾ ਡਾਕਟਰ ਕੋਲ ਲੈ ਗਿਆ।
ਲੈ ਗਿਆ।
ਭੰਡਾ, ਨਰਸ ਨੂੰ ਜਾ ਕੇ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਨਰਸ, ਕਹਿੰਦਾ ਮੈਡਮ ਜੀ, ਕਹਿੰਦਾ ਜੇ ਤਾਂ ਹੋਇਆ ਮੁੰਡਾ, ਫਿਰ ਤਾਂ ਮੇਰੇ ਕੰਨ ਵਿੱਚ ਆ ਕੇ ਕਹਿ ਦਿਓ ਵੀ ਆਲੂ ਹੋਇਆ।
ਆਲੂ?
ਜੇ ਹੋਈ ਕੁੜੀ, ਫਿਰ ਕਹਿ ਦਿਓ ਪਿਆਜ਼ ਹੋਇਆ।
ਪਿਆਜ਼?
ਉੱਥੇ ਕੰਮ ਹੋਰ ਹੀ ਹੋ ਗਿਆ।
ਕੀ ਹੋ ਗਿਆ?
ਚੁੜਬੇ ਹੋ ਗਏ।
ਫੇਰ?
ਨਰਸ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ ਵਧਾਈਆਂ ਦੀ ਸਲਾਦ ਹੋਇਆ।
ਓ ਜਾ ਓ ਭੰਡਾ, ਓ ਰਹਿਣ ਦਿਆ ਕਰ ਭੰਡਾ।
ਓ ਭੰਡਾ, ਹੋਈ ਭੋਲਾ। ਓ ਭੰਡਾ ਬਾਬੇ ਕੋਲ ਚਲਾ ਗਿਆ।
ਚਲੇ ਗਿਆ।
ਆਪਣੀ ਘਰ ਵਾਲੀ ਨੂੰ ਨਾਲ ਲੈ ਗਿਆ।
ਲੈ ਗਿਆ।
ਬਾਬੇ ਨੂੰ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ, ਬਾਬਾ ਜੀ, ਮੇਰੀ ਘਰ ਵਾਲੀ ਚੋਂ ਭੂਤ ਕੱਢੋ।
ਅੱਛਾ।
ਕਹਿੰਦਾ, ਬਾਬਾ ਜੀ,
ਮੇਰੇ ਘਰ ਵਾਲੀ ਚੋਂ ਭੂਤ ਕੱਢੋ।
ਉਹ ਕਹਿੰਦਾ, ਭੂਤ ਹੀ ਤਾਂ ਨਾਲ ਲਈ ਫਿਰਦਾ, ਇਹ ਚੋਂ ਕੀ ਭੂਤ ਕੱਢਾਂ?
ਓ ਜਾ ਓ ਭੰਡਾ।
ਓ ਸੁਣ ਤਾਂ ਸਹੀ।
ਸੁਣਾ ਭੰਡਾ।
ਕਹਿੰਦਾ, ਬਾਬਾ ਜੀ, ਭੂਤ ਕੱਢੋ।
ਭੂਤ ਕੱਢੋ।
ਬਾਬੇ ਨੇ ਪਤਾ ਕੀ ਕੀਤਾ?
ਕੀ ਕੀਤਾ?
ਭੂਤ ਤਾਂ ਕੱਢੇ ਨਹੀਂ, ਘਰ ਵਾਲੀ ਕੱਢ ਕੇ ਲੈ ਗਿਆ।
ਓ ਜਾ ਓ ਭੰਡਾ, ਓ ਰਹਿਣ ਦੇ ਕਰ ਓ ਭੰਡਾ।
ਓ ਭੰਡਾ।
ਹਾਂ ਭੰਡਾ।
ਓ ਮੇਰੀ ਗੱਲ ਸੁਣ। ਕੇਰਾਂ ਆਈ ਸਾਡਾ ਭੋਲਾ।
ਹਾਂ ਭੰਡਾ।
ਮੈਂ ਕਿਹਾ ਮੈਂ ਲੰਘਿਆ ਜਾਵਾਂ।
ਲੰਘਿਆ ਜਾਵਾਂ।
ਬਿੱਲੀ ਨੂੰ ਨਵ੍ਹਾਈ ਜਾਵੇ, ਇਹਦੇ ਵਰਗੀ ਸੀ ਬਿੱਲੀ ਵੱਲ ਬੈਠਾ।
ਇਹਦੇ ਵਰਗੀ?
ਹਾਂ, ਬਿੱਲੀ ਨੂੰ ਨਵ੍ਹਾਈ ਜਾਵੇ। ਓ ਮੈਂ ਕਿਹਾ